ਜੀ ਉਹਨਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ। ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਹੈ?
ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ। ਭਾਜੀ, ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਡਾ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ। ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਕਈ ਕਾਕੇ ਤਾਂ ਹੋਰ ਵੀ ਸਾਹਮਣੇ ਆਏ ਆ, kaka ਆਇਆ ਜਾਂ shree brar ਜਾਂ ਕਈ ਹੋਰ ਹੋਰ ਲੋਕ ਨੇ।
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਤੇ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਅਹ, ਭੇਜ ਦਿੰਨੇ।
ਰਿਮਾਂਡ ਤੋਂ ਬਾਅਦ ਅੱਜ ਦੇਖਦੇ ਕਿ ਘਰ ਦੇ ਵਿੱਚ ਜਿਹੜਾ ਉਹਨੂੰ pinky dhaliwal ਨੂੰ ਬਕਾਇਦਾ ਘਰ ਦੀ ਤਲਾਸ਼ੀ ਤੋਂ ਬਾਅਦ ਜਿਹੜਾ ਪੁਲਿਸ ਮੁਲਾਜ਼ਮ ਹੈ ਉਹ ਨਾਲ ਨੂੰ ਲੈ ਕੇ ਆ ਰਿਹਾ। ਬਕਾਇਦਾ ਦੇਖੋ ਤੁਸੀਂ, ਉਹਨਾਂ ਦੇ pinky dhaliwal ਨੂੰ ਬਕਾਇਦਾ ਨਾਲ ਲਿਆਂਦਾ ਗਿਆ। ਗੱਲਬਾਤ ਦੀ ਵੀ ਕੋਸ਼ਿਸ਼ ਕਰਾਂਗੇ। ਸਰ, ਕੀ ਕੁਝ ਬਰਾਮਦ, ਕੀ ਕੁਝ ਹੋਇਆ, ਦੱਸ ਸਕਦੇ? ਪਿੰਕੀ ਧਾਲੀਵਾਲ ਨੂੰ ਬਕਾਇਦਾ ਗੱਡੀ ਦੇ ਵਿੱਚ ਬਿਠਾਇਆ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਵੀ ਤਕਰੀਬਨ ਦੋ ਘੰਟੇ ਦੇ ਕਰੀਬ ਜਿਹੜਾ ਘਰ ਦੀ ਤਲਾਸ਼ੀ ਲਈ ਗਈ। ਉਹਨਾਂ ਦੇ ਘਰ ਦੇ ਮੈਂਬਰ ਵੀ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕरें। ਜਿਹੜਾ ਸਮਾਨ ਹੈ ਉਹ ਬਕਾਇਦਾ ਨਾਲ ਲੈ ਕੇ ਜਾਇਆ ਕਰੇ। ਜਿਹੜੀ ਸ਼ੀਲਡਾਂ ਵਗੈਰਾ, ਇਹ ਹੈਗੀ ਹੈ ਸਮਾਨ, ਇਹ ਇਹ ਸ਼ੀਲਡਾਂ ਵਗੈਰਾ ਜਿਹੜੀਆਂ ਕੋਈ ਹੋਰ ਕੱਪ ਵਗੈਰਾ ਜਾਂ ਡੱਬੇ ਭਰ ਕੇ ਜਿਹੜੇ ਸਮਾਨ ਦੇ ਲੈ ਕੇ ਗਏ ਨੇ। ਜਿਹੜਾ ਡੀਐਸਪੀ ਸਾਡੇ ਨਾਲ ਨੇ, ਉਹਨਾਂ ਨਾਲ ਪਿੰਕੀ ਧਾਲੀਵਾਲ ਨੂੰ ਬਕਾਇਦਾ ਗੱਲਬਾਤ ਵੀ ਕरें, ਕੋਸ਼ਿਸ਼ ਕਰਾਂਗੇ, ਹਾਂ ਕੋਸ਼ਿਸ਼ ਕਰਾਂਗੇ, ਪਰ ਲੇਕਿਨ ਕੁਝ ਕਹਿਣਾ ਜੀ।
ਆਜੋ ਆਜੋ ਪੱਖ ਲੈਣ ਦੀ ਵੀ ਕੋਸ਼ਿਸ਼ ਕਰਦੇ ਆ। ਪਿੰਕੀ ਜੀ, ਕੁਝ ਕਹੋਗੇ? ਤਾਂ ਹੱਥ ਜੋੜਦੇ ਹੋਏ pinky dhaliwal
ਬਕਾਇਦਾ ਹੱਥ ਹੱਥ ਜੋੜਦੇ ਹੋਏ ਸਾਹਬ ਨਜ਼ਰ ਆ ਰਹੇ ਨੇ। ਦੇਖੋ ਕਿਸ ਤਰ੍ਹਾਂ ਉਹ ਹੱਥ ਜੋੜ ਰਹੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼, ਲੇਕਿਨ ਪੁਲਿਸ ਹੈ ਕਿ ਵੀ ਗੱਲਬਾਤ ਨਹੀਂ ਕਰਨ ਦੀ ਕੋਸ਼ਿਸ਼।
ਦੇਖ ਸਕਦੇ ਹੋ ਤੁਸੀਂ pinky dhaliwal ਦੋਵੇਂ ਹੱਥ।
ਪੁਲਿਸ ਹੈ ਜਿਹੜੀ ਕਿ ਬਿਲਕੁਲ ਸਾਨੂੰ ਅੱਗੇ ਵੀ ਨਹੀਂ ਆਉਣ ਦਿੱਤੀ ਜਾਂਦੀ ਮੀਡੀਆ ਨੂੰ। ਬਕਾਇਦਾ ਉਹ ਗੱਲਬਾਤ ਕਰਨਾ ਚਾਹੁੰਦੇ ਜ਼ਰੂਰ ਹੈ। ਬਾਕੀ ਉਹਨਾਂ ਦੇ ਜਿਹੜੇ ਘਰ ਦੇ ਮੈਂਬਰ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮਾਹੀ ਨੰਗਲ ਜੀ ਵੀ ਨੇ। ਪਰ ਕਲਾਕਾਰ ਆਪਸ ਦੇ ਵਿੱਚ ਹੀ ਕਿਉਂ ਉਲਝ ਗਏ? ਕਿਉਂਕਿ ਇਹਨਾਂ ਉਲਝਣ ਪ੍ਰੋਡਿਊਸਰ ਨੇ ਉਹ ਆਪਸ ਚ ਕਲਾਕਾਰ, ਕਿਉਂਕਿ ਆਪਸ ਚ ਬੈਠ ਕੇ ਮਸਲਾ ਸੁਲਝਾਇਆ ਜਾ ਸਕਦਾ ਹੈ।
ਹੋ ਜਾਣਾ ਬਾਈ, ਹੋ ਜਾਣਾ, ਕੋਈ ਨਹੀਂ, ਹੋ ਜਾਊਗਾ। ਇੱਕ ਦੋ ਦਿਨਾਂ ਦਾ ਮਸਲਾ ਸਾਰਾ ਠੀਕ ਹੋ ਜਾਊਗਾ, ਆਪਸ ਵਿੱਚ ਦੀ ਕੋਈ ਚੱਕਰ ਨਹੀਂ, ਹੋ ਜਾਂਦਾ ਕਈ ਵਾਰੀ।
ਬਿਲਕੁਲ ਉਹਨਾਂ ਦਾ ਇਹੀ ਕਹਿਣਾ ਵੀ ਹੋ ਜਾਂਦਾ ਹੈ, ਬਲਕਿ ਗੱਲ ਕਹਿਣਾ ਚਾਹੁੰਦੇ ਆ, ਫਿਰ ਵੀ ਉਹ ਕੀ ਕਹਿਣਾ।
ਹਾਂਜੀ ਹਾਂਜੀ ਬਾਈ, ਠੀਕ ਹੋ ਜਾਣਾ ਬਾਈ, ਕੁਛ ਨਹੀਂ, ਪਲੀਜ਼ ਪਲੀਜ਼ ਪਲੀਜ਼, ਸੌਰੀ।
ਬਿਲਕੁਲ ਉਹ ਗੱਲਬਾਤ ਨਹੀਂ ਅੱਗੇ ਭਿੰਦਰ ਡੱਬਵਾਲੀ ਜਿਹੜੇ ਉਹ ਵੀ ਅੰਦਰ ਜਿਹੜੇ ਰਾਈਟਰ ਨੇ ਉਹ ਵੀ ਹੈਗੇ ਨੇ, ਲੇਕਿਨ ਉਹ ਵੀ ਨਹੀਂ ਗੱਲਬਾਤ ਕਰਨ ਨੂੰ ਤਿਆਰ। ਜਿਹੜੇ ਉਹਨਾਂ ਦੇ ਘਰ ਦੇ ਸੀ, ਉਹਨਾਂ ਨਾਲ ਗੱਲਬਾਤ ਕੋਸ਼ਿਸ਼ ਕਰ ਰਹੇ ਆ ਵੀ ਕੀ ਕਹਿਣਾ ਕੀ ਚਾਹੁੰਦੇ। ਤੇ ਮੈਂ ਕੁਛ ਤਾਂ ਬੋਲਣਾ ਚਾਹੁੰਦਾ ਤੁਸੀਂ, ਕਿਉਂਕਿ ਮੀਡੀਆ ਸਾਹਮਣੇ ਆ।
ਗੱਲਬਾਤ ਹੋਈ ਹੈ, ਜਿਹੜੇ ਐਲੀਗੇਸ਼ਨ ਨੇ ਸੁਨੰਦਾ ਸ਼ਰਮਾ।
ਗੱਲਬਾਤ ਕੀ ਹੋਈ ਹੈ?
ਸਾਰੇ ਰੋਂਗ ਐਲੀਗੇਸ਼ਨ, ਸਾਰੇ ਰੋਂਗ। ਮੈਂ ਵਾਈਫ ਨਹੀਂ ਆ, ਮੈਂ ਇਸ ਘਰ ਦੀ ਮੈਂਬਰ ਆ। ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਵਾਂ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ you know ਉਹ ਕੁੜੀ ਕਿਸੇ pinky dhaliwal, pinky dhaliwal ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਧਾਲੀਵਾਲ ਦਾ ਕਹਿਣਾ ਸੀ ਬੱਚਿਆਂ ਨੂੰ ਉਹਨੂੰ
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਪੁਰਾਣੀ ਵੀਡੀਓ ਵਾਇਰਲ ਹੋਈ ਜਿਹਦੇ
ਵਿੱਚ ਕਹਿ ਰਹੀ ਆ, ਮੈਂ ਉਸ ਘਰ ਦੀ ਧੀ ਆ ਤੇ ਮੈਨੂੰ ਧੀਆਂ ਵਾਂਗੂ ਰੱਖਿਆ ਹੈ।
ਹਾਂ ਹਾਂ, ਹਮੇਸ਼ਾ ਪਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ ਹੈ?
ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਹੈ?
ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ।
ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ ਇਸ ਤਰ੍ਹਾਂ ਹੋਈ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛੋ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਡਾ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ। ਪਤਾ ਨਹੀਂ ਕਿਉਂ, ਕਿਉਂਕਿ ਉਹ ਇਹ
ਕਈ ਆਰਟਿਸਟ ਹੋਰ ਵੀ ਸਾਹਮਣੇ ਆਏ ਆ, kaka ਆਇਆ ਜਾਂ shree brar ਜਾਂ ਕਈ ਹੋਰ ਹੋਰ ਲੋਕ ਨੇ।
ਕਾਕੇ ਕੁੱਕੇ, ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ ਨੇ, that's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ, ਉਹ ਕੀ ਹੈ?
ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ, ਉਹ ਟਰੋਫੀਜ਼ ਨੇ।
ਕੋਈ ਸੁਨੰਦਾ ਸ਼ਰਮਾ ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part ਹੋਊਗਾ ਕੁਝ।
ਹਾਂ, ਇਨਵੈਸਟੀਗੇਸ਼ਨ ਦਾ ਪਾਰਟ, that's it.
ਤੁਹਾਡਾ Introduction ਵੀ ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ? ਹਾਂਜੀ, ਸਾਡੇ ਪਾਜੀ ਨੇ ਉਹ ਬਹੁਤ ਪਿਆਰੇ ਪਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ।
ਇਹਦੀ- ਹਾਂਜੀ।
ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ ਕਿਸ
ਹੂੰ। ਕੋਈ ਗੱਲਬਾਤ ਹੋਈ ਹੈ ਤੁਹਾਡੀ pinky dhaliwal ਦੇ ਨਾਲ? ਅੰਦਰ ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ ਨਾਲ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ?
ਬਸ ਕੁਛ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ ਹੈ, he is
ਹੂੰ ਹੂੰ
ਅੱਛਾ, ਇੱਕ ਬਿਆਨ Pinky ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਤੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ।
very fine. Naturally, naturally, naturally,
ਇਹ ਬਿਆਨ ਸੀ, ਉਹਦੇ ਤੇ ਵੀ ਰਿਐਕਟ ਕੀਤਾ ਸੁਨੰਦਾ ਸ਼ਰਮਾ ਨੇ। ਉਹਦੇ ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਬਿਲਕੁਲ ਸੇਮ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ, ਉਹਦਾ ਦਿਮਾਗ ਚੱਲਿਆ ਹੋਇਆ ਬਸ
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਪਿੱਛੇ ਆ ਕੋਈ ਇਹਦੇ ਪਿੱਛੇ ਆ ਕੋਈ?
ਹੈ। ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ। ਦੇਖੋ ਜੀ, ਇਹ ਤਾਂ ਹੁਣ ਬਹੁਤ ਹੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਤੇ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਆ,
ਹੂੰ।
ਠੀਕ।
ਕੀ ਕੀ ਕਰਦੀ ਰਹੀ ਆ।
ਠੀਕ ਹੈ, ਬਿਲਕੁਲ।
ਹਾਂਜੀ।
ਤੁਸੀਂ ਦੇਖੋ ਕਿ ਅ, ਸੁਨੰਦਾ
ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ ਸੁਨੰਦਾ ਸ਼ਰਮਾ ਹੋਣਾ ਦਾ।
ਬਿਲਕੁਲ ਆ ਬਿਲਕੁਲ, ਜਿਸ ਤਰ੍ਹਾਂ ਕਹਿੰਦੇ ਵੀ ਉਹਨਾਂ ਨੇ ਕਹਿੰਦੇ ਵੀ ਇਸ ਘਰ ਦੀ ਧੀ ਬਣਾ ਕੇ ਰੱਖਿਆ ਸੀ ਬਕਾਇਦਾ।
ਸੁਨੰਦਾ ਸ਼ਰਮਾ
ਜੇ ਕਿਸੇ ਨੂੰ ਤੁਸੀਂ ਚੱਪਲਾਂ ਦੇ ਵਿੱਚ ਤੋਂ ਲੈ ਕੇ ਜਹਾਜ਼ ਤੇ ਪਹੁੰਚਾਓਗੇ ਤਾਂ ਫਿਰ ਉਹਦੇ ਨਤੀਜੇ ਇਹੋ ਜਿਹੇ ਨਿਕਲਣਗੇ। ਸਾਡੇ ਨਾਲ ਗੱਲਬਾਤ, ਉਹ ਕਹਿੰਦੇ ਘਰ ਦੀ ਮੈਂ ਧੀ ਹਾਂ, ਇੱਥੇ ਕਿਹੜੇ ਕਿਹੜੇ ਕਲਾਕਾਰ ਨਹੀਂ ਆਉਂਦੇ ਸੀ। ਜਿਹੜਾ ਘਰ ਹੈ ਬਿਲਕੁਲ ਇਹਨੂੰ ਰੱਬ ਦਾ ਰੂਪ ਮੰਨਿਆ ਗਿਆ ਵੀ ਇੱਕ ਰੱਬ ਦਾ ਘਰ ਦੱਸਦੇ, ਪਰ ਲੇਕਿਨ ਇਹੋ ਜਿਹੇ ਕਿਉਂ ਉੱਠੇ? ਕਿਉਂਕਿ ਅ, ਦੱਸ ਦਈਏ ਕਿ ਜਿਹੜਾ ਕਾਕੇ ਨੇ ਇਲਜ਼ਾਮ ਲਗਾਇਆ, ਸ਼੍ਰੀ ਸਿੰਘ ਨੇ ਇਲਜ਼ਾਮ ਧਾਲੀਵਾਲ ਨੇ ਲਗਾਇਆ ਪਿੰਕੀ ਧਾਲੀਵਾਲ ਦੇ ਉੱਪਰ, ਹੁਣ ਇਹੋ ਜਿਹੇ ਇਲਜ਼ਾਮ ਕਿਉਂ ਨਿਕਲ ਕੇ ਆ ਰਹੇ ਨੇ? ਫਿਲਹਾਲ ਜਿਹੜਾ ਪ- ਘਰ ਦੇ ਮੈਂਬਰ ਹੈ, ਉਹਨਾਂ ਨੇ ਜ਼ਰੂਰ ਦੱਸਿਆ ਵੀ ਉਹਨਾਂ ਨੇ ਅਰਸ਼ ਤੋਂ ਫਰਸ਼ ਤੋਂ ਚੱਕ ਕੇ ਅਰਸ਼ ਤੱਕ ਬਥੇਰੇ ਕਲਾਕਾਰਾਂ ਨੂੰ ਪਹੁੰਚਾਇਆ, ਪਰ ਹੁਣ ਕਿਉਂ ਨਿਕਲ ਕੇ ਆ ਰਿਹਾ? ਸੁਨੰਦਾ ਸ਼ਰਮਾ ਕਿਸ ਦੀ ਸ਼ਹਿ ਤੇ ਬੋਲ ਰਹੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।